ਮੋਟਰਸਾਈਕਲ ਦਾ ਸੁੱਚ ਨਿਕਲ ਜਾਂਦਾ, ਸਹੀ ਕਰਾਉਣ ਆਇਆ ਸੀਗਾ। ਇਹ ਆਪਣਾ ਭਿੰਦਾ ਮਿਸਤਰੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਦੇ ਵਲੋਗ 'ਚ। ਆਸ ਕਰਦੇ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਤੇ ਕੱਲ੍ਹ ਗਏ ਸੀ ਇਹ ਸਰਦੂਲਗੜ੍ਹ ਤੇ ਸਰਸੇ, ਵਲੋਗ ਨਹੀਂ ਬਣਾ ਸਕੇ। ਤੇ ਦੋਸਤ ਨਾਲ ਤੇ ਬ੍ਰਦਰ ਤੇ ਬ੍ਰਦਰ ਦਾ ਦੋਸਤ ਕੋਈ ਬਿਜ਼ਨਸ ਪਲਾਨ ਕਰ ਰਹੇ ਆ, ਕੋਈ ਕੰਮ ਸ਼ੁਰੂ ਕਰਨ ਦਾ, ਉਹਦੇ ਰਿਗਾਰਡਿੰਗ ਵੀ ਗਏ ਸੀਗੇ ਤੇ ਵੀਡੀਓ ਬਣਾ ਨਹੀਂ ਸਕੇ। ਅੱਜ ਫਿਰ ਚੱਲੇ ਹੈਗਾ, ਅੱਜ ਫਰੈਂਡ ਕੋਲ ਹੀ ਚੱਲੇ ਜਿਹੜੇ ਨਾਲ ਗਿਆ ਸੀਗਾ। ਕੋਈ ਸਲਾਹ ਸਲੂਹ ਕਰਨੀ ਆ, ਉੱਥੇ ਜਾ ਕੇ ਦੇਖਦੇ ਹਾਂ ਕਿਵੇਂ ਬਣਦਾ। ਤੇ ਹਜੇ ਤਾਂ ਨਹੀਂ ਕਰਦੇ ਪਏ ਤੇ ਦੇਖਦੇ ਹਾਂ, ਹਜੇ ਬਸ ਸ਼ੁਰੂ ਕਰਦਾ ਇਹ ਮਹੀਨੇ ਤੱਕ। ਪਹਿਲਾਂ ਸਾਰੀ ਡਿਟੇਲ ਲੈਂਦੇ ਹਾਂ ਉਹਦੀ, ਫਿਰ ਉਸ ਤੋਂ ਬਾਅਦ ਸ਼ੁਰੂ ਕਰਾਂਗੇ। ਦੇਖਦੇ ਹਾਂ, ਹੁਣ ਜਾਂਦਾ ਫਰੈਂਡ ਕੋਲੇ, ਕਿਵੇਂ ਬਣਦਾ ਮਾਹੌਲ ਚਾਲ, ਪਤਾ ਪੁਤਾ ਕਰਦੇ ਹਾਂ। ਫਿਰ ਚਲੋ ਆਪ ਵੀ ਮਿਲਦਾ ਤਾਂ ਉਹਨਾਂ ਨੂੰ ਮਿਲਾ ਕੇ ਆਉਣਾ। ਹੂੰ ਡਾਕ ਵਿਭਾਗ ਆਇਆ ਸੀਗਾ, ਕੋਰੀਅਰ ਆਇਆ ਸੀ, ਕੋਰੀਅਰ ਆਇਆ ਸੀਗਾ। ਬ੍ਰਦਰ ਦਾ ਆਇਆ, ਉਹਨਾਂ ਫੋਨ ਆ ਗਿਆ, ਕਹਿੰਦਾ ਕੋਰੀਅਰ ਲੈ ਕੇ ਆ ਮੇਰਾ ਫੋਨ ਆਈ ਜਾਂਦਾ ਮੈਨੂੰ ਵਾਰੀ ਵਾਰੀ, ਤਾਂ ਕਰਕੇ ਹੁਣ ਆਇਆ ਸੀ ਇੱਥੇ ਵੀ ਨਾਲ ਲੈ ਲਈਏ। ਫਿਰ ਫਰੈਂਡ ਕੋਲ ਜਾਵਾਂਗੇ, ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ ਪਲਾਨ ਆਪਦਾ। ਸ਼ਾਇਦ ਇੱਕ ਅੱਧੇ ਦਿਨ ਤੱਕ ਲੁਧਿਆਣੇ ਵੀ ਜਾਣਾ ਪਵੇ। ਜਿਵੇਂ ਵੀ ਹੋਇਆ ਤੁਹਾਨੂੰ ਦੱਸਾਂਗੇ, ਕੰਮ ਵੀ ਦੱਸਾਂਗੇ ਕੀ ਕਰ ਰਹੇ ਕੀ ਨਹੀਂ ਕਰ ਰਹੇ। ਪਹਿਲਾਂ ਕੋਰੀਅਰ ਲੈ ਲਈਏ, ਫਿਰ ਦੇਖਦੇ ਹਾਂ। ਆ ਗਏ ਸੀ ਦੋਸਤ ਦੀ ਦੁਕਾਨ 'ਤੇ, ਤੇ ਆਪ ਕਿਤੇ ਗਿਆ ਹੋਇਆ, ਕਹਿੰਦਾ ਪੰਜ ਦੋ ਮਿੰਟਾਂ 'ਚ ਆ ਗਿਆ, ਪੰਜ ਮਿੰਟਾਂ 'ਚ ਆ ਗਿਆ। ਮੈਂ ਨਹੀਂ ਪਤਾ ਪੰਜ ਮਿੰਟ ਹੋਣਗੇ ਕਿ ਦਸ ਮਿੰਟ ਹੋਣਗੇ। ਚਲੋ ਵੇਟ ਤਾਂ ਕਰਨੀ ਪੈਣੀ ਹੈ, ਉਸਕੀ ਹੀ ਵੇਟ ਕਰ ਰਹੇ ਹੈਂ। ਤੇ ਜਦੋਂ ਆਉਂਦਾ ਫਿਰ ਦੇਖਦੇ ਹਾਂ ਕੀ ਬਣਦਾ। ਤੁਹਾਨੂੰ ਵੀ ਜ਼ਰੂਰ ਬਸ ਥੋੜ੍ਹਾ ਜਿਹਾ ਪਤਾ ਕਰ ਲਈਏ, ਫਿਰ ਤੁਹਾਨੂੰ ਦੱਸਾਂਗੇ ਵੀ ਕੀ ਬਿਜ਼ਨਸ ਕਰਨ ਲੱਗੇ ਹਾਂ ਹੁਣ ਅਸੀਂ। ਕੰਮ ਵੀ ਜ਼ਰੂਰੀ ਹੈ, ਪਹਿਲਾਂ ਵੀ ਕਰਦੇ ਹੀ ਹਾਂ, ਇਹ ਹੁਣ ਨਵਾਂ ਸਟਾਰਟ ਕਰਨ ਲੱਗੇ ਹੈਗੇ। ਤੇ ਕਰਨ ਤਾਂ ਮੈਂ ਹੀ ਲੱਗਿਆ ਗਾ, ਬਾਕੀ ਉਹ ਫਰੈਂਡ ਆ ਇਸ ਲਾਈਨ 'ਚ ਹੈਗਾ ਗਾ, ਉਹਨੂੰ ਨੌਲੇਜ ਹੈਗੀ ਹੈਗੀ। ਤੇ ਤਾਂ ਕਰਕੇ ਫਿਰ ਉਹਨੂੰ ਪੁੱਛ ਗਿੱਛ ਲਈਦਾ ਹੈਗਾ। ਚਲੋ ਆਉਂਦੇ ਆ ਫਿਰ ਮਿਲਦੇ ਆ। ਕਰੇ ਕਰੀ ਸਹੀ ਕਰਾਂਗੇ।
ਆ ਕਰਤੀ ਕਾਰੀਗਰੀ, ਆਪ ਹੀ ਕਰਤੀ। ਉਹ ਖੇਤ ਵਾਲਾ ਬੰਦਾ ਆ ਗਿਆ ਸੀ, ਉਹਨੇ ਕਰਤਾ। ਆ ਥੋੜ੍ਹੇ ਜਿਹੇ ਖੱਡੇ ਜਿਹੇ ਪੈ ਰਹੇ ਸੀ ਯਾਰ ਇੱਥੇ। ਹੁਣ ਮਿਸਤਰੀ ਲਾਉਣੇ ਨੇਗੇ, ਮਿਸਤਰੀ ਲਾਵਾਂਗੇ ਨਾ ਫਿਰ ਖੱਡੇ ਜਿਹੇ ਸਾਰੇ ਨਵੇਂ ਫਰਸ਼ ਬਣਵਾਵਾਂਗੇ ਯਾਰ। ਸ਼ਾਇਦ ਇੱਥੇ ਟਾਈਲਾਂ ਹੀ ਲਵਾ ਦਈਏ ਜਾਂ ਇੱਟਾਂ ਜਿਹੀਆਂ ਲਵਾ ਦਈਏ, ਉਹ ਲੋਕ ਟਾਈਲਾਂ ਜਿਹੀਆਂ। ਦੇਖਦੇ ਹਾਂ ਕਿਵੇਂ ਬਣੂਗਾ। Khrab ਜਿਹੀ ਹੋ ਰਹੀ ਸੀਗੀ, ਇਹਨਾਂ ਨਾਲ ਮਾੜੀ ਸਾਫ਼ ਹੋ ਜਾਊਗੀ। ਚਲੋ, ਮੋਟਰਸਾਈਕਲ ਦਾ ਸੁੱਚ ਨਿਕਲ ਜਾਂਦਾ, ਸਹੀ ਕਰਾਉਣ ਆਇਆ ਸੀਗਾ। ਇਹ ਆਪਣਾ ਭਿੰਦਾ ਮਿਸਤਰੀ ਰਤੀਆ ਹੀ ਹੈ, ਵਧੀਆ ਕੰਮ ਆ ਬਾਈ ਕੋਲੇ, ਕਾਰੀਗਰ ਵੀ ਬਹੁਤ ਵਧੀਆ। ਇਹ ਆਪਣਾ ਹੀਰੋ ਹੋਂਡਾ ਪੈਸ਼ਨ, ਪਤਾ ਨਹੀਂ ਦੋ ਹਜ਼ਾਰ ਬਾਰਾਂ ਤੇਰਾਂ ਮਾਡਲ ਹੈ, ਪਤਾ ਨਹੀਂ ਤੋਂ ਬਾਅਦ ਲਿਆ ਸੀ, ਪਤਾ ਨਹੀਂ ਪਹਿਲਾਂ ਲਿਆ ਸੀ। ਬਾਈ ਬਾਈ ਦੁਕਾਨ 'ਤੇ ਬੈਠਾ ਸੀਗਾ, ਮੋਟਰਸਾਈਕਲ ਦਾ ਕੰਮ ਜਿਹਾ ਕਰਾਉਣ ਆਇਆ ਸੀ ਯਾਰ। ਮੈਂ ਜਰਾ ਕੰਮ ਹੋ ਕਰਾ ਲਈਏ ਤੇ ਉਹਨੂੰ ਲੱਗੂਗਾ ਟਾਈਮ। ਹੁਣ ਬ੍ਰਦਰ ਨੂੰ ਫੋਨ ਕਰਿਆ ਮੈਂ ਵੀ ਲੈ ਜਾ ਯਾਰ, ਤੇ ਕਿਉਂਕਿ ਇਹ ਕਹਿੰਦੇ ਵੀ ਡੇਢ ਦੋ ਘੰਟੇ ਲੱਗ ਜਾਣਗੇ, ਵੈਸੇ ਡੇਢ ਦੋ ਘੰਟੇ ਤਾਂ ਨਹੀਂ ਬੈਠਾ ਜਾਂਦਾ। ਬ੍ਰਦਰ ਆਉਂਦਾ ਨੂੰ ਫੋਨ ਕਰਿਆ, ਕਹਿੰਦਾ ਆ ਗਿਆ ਮੈਂ। ਆ ਲੈ ਬੇਲੀ ਆਪਣਾ ਕਰੇਟਾ ਨਵੀਂ, ਵਧੀਆ ਕੰਡੀਸ਼ਨ 'ਚ ਮਿਲ ਗਈ ਇਹਨੂੰ। ਦੋ ਹਜ਼ਾਰ ਚੌਵੀ ਮਾਡਲ ਹੈ, ਅਠਾਰਾਂ ਸੌ ਕਿਲੋਮੀਟਰ ਚੱਲੀ ਹੋਈ ਹੈ। ਉਹਦੀ ਦੁਕਾਨ 'ਤੇ ਬੈਠਾ ਸੀ, ਉਹ ਗਿਆ ਹੋਇਆ ਕਿਤੇ, ਉਹਨੇ ਗਿਆ ਹੈਗਾ। ਆ ਦੁਕਾਨ 'ਤੇ ਆ ਆਇਆ ਸੰਦ ਸੰਧਿਆੜਾ। ਹਾਂਜੀ, ਮਾਰਕੀਟ ਆਏ ਹੋਏ ਸੀਗੇ ਦਵਾਈ ਲੈਣ, ਬਾਹਰ ਡਾਕਟਰ ਹੈ ਨਹੀਂ ਗਾ, ਡਾਕਟਰ ਗਿਆ ਹੋਇਆ ਹੈਗਾ ਮੰਦਰ ਮਹਾਸ਼ਿਵਰਾਤਰੀ ਤੇ ਅੱਜ। ਜੇ ਆ ਗਿਆ ਠੀਕ ਹੈ, ਨਹੀਂ ਫਿਰ ਸਵੇਰੇ ਆਵਾਂਗੇ। ਇਹ ਆਪਣੀ ਬਾਜ਼ਾਰ ਦਾ ਟਿਵਾਣਾ ਰੋਡ ਆ। ਉਹ ਸੀ ਸਾਡਾ ਮੂਲ ਚੰਦ ਸਾਹਮਣੇ, ਉਹ ਦੇਖੋ ਆ ਜਿਹੜੇ ਜਗੀ ਜਾਂਦੇ ਆ, ਮੂਲ ਚੰਦ ਲਿਖਿਆ ਹੋਇਆ ਉੱਤੇ, ਆਹ ਲਾਈਟਾਂ ਜਿਹੀਆਂ ਲੱਗੀਆਂ ਹੋਈਆਂ। ਅਸੀਂ ਨਿੱਕੇ ਨਿੱਕੇ ਜਿਹੇ ਹੁੰਦੇ ਸੀ ਉਦੋਂ ਇਹਦੇ ਤੋਂ ਕਰਿਆਨੇ ਦਾ ਸਮਾਨ ਲੈ ਕੇ ਜਾਂਦੇ ਹੁੰਦੇ ਸੀ, ਦਾਲਾਂ ਦੂਲਾਂ ਇਹ ਤੋਂ ਲੈ ਕੇ ਜਾਈਦੀਆਂ ਸੀਗੀਆਂ। ਬਾਕੀ ਇਹ ਕਰਦੇ ਆ ਵੇਟ, ਜੇ ਆ ਗਿਆ ਤਾਂ ਠੀਕ ਹੈ ਡਾਕਟਰ, ਜੇ ਨਹੀਂ ਆਇਆ ਤਾਂ ਠੀਕ ਹੈ। ਚਲੋ ਫਿਰ ਮਿਲਦੇ ਹਾਂ, ਪੁੱਛ ਕੇ ਆਉਣਾ ਅੰਦਰ। ਹਟ ਜਾ ਤੂੰ, ਹਟ ਜਾ, ਹਟ ਜਾ, ਹਟ ਜਾ। ਨਾ ਦੰਦ ਭਨਾਏਗਾ ਜਿਹੜੇ ਖਰਗੋਸ਼ ਵਾਲੇ ਦੋ ਤੇਰੇ ਅੱਗੇ ਆਏ ਆ। ਨਾ।